ਸੋ ਕੰਗਨਾ ਰਣੌਤ ਨੂੰ ਲੈ ਕੇ ਸੁਨੀਲ ਜਾਖੜ ਦਾ ਬਿਆਨ। ਕੰਗਨਾ ਦੇ ਬਿਆਨਾਂ ਤੇ BJP ਨੇ ਲਿਆ ਹੈ ਨੋਟਿਸ। ਕਿਸਾਨਾਂ ਪ੍ਰਤੀ ਅਜਿਹੀ ਬਿਆਨਬਾਜ਼ੀ ਸ਼ੋਭਾ ਨਹੀਂ ਦਿੰਦੀ। ਮੈਂ ਹਾਲੇ ਐਮਰਜੈਂਸੀ ਫਿਲਮ ਦਾ ਟ੍ਰੇਲਰ ਨਹੀਂ ਦੇਖਿਆ। ਪੰਜਾਬ ਦੇ ਵਿੱਚ ਇਸ ਸਮੇਂ ਪ੍ਰੀ ਐਮਰਜੈਂਸੀ ਜਿਹੇ ਹਾਲਾਤ ਬਣੇ ਹੋਏ ਨੇ।
ਉਸ ਗੱਲ ਨੂੰ ਮੈਂ ਸਮਝਦਾ ਜਿੰਨਾ ਜ਼ਿਆਦਾ ਤੂਲ ਦਿਓਗੇ ਉਨਾ ਹੀ ਜ਼ਿਆਦਾ ਉਸ ਦਾ ਕੋਈ ਜੋ ਉਹਨਾਂ ਨੇ ਕਹਿ ਤਾ, BJP party ਨੇ ਉਹਦਾ ਲੈ ਕੇ ਨੋਟਿਸ ਕਰਕੇ ਉਹਨਾਂ ਨੂੰ ਬੰਦ ਕਰਤਾ। ਬਿਨਾਂ ਮਤਲਬ ਦਾ ਉਹਨੂੰ ਹੁਣ ਤੂਲ ਦੇ ਕੇ ਉਹਦੀ ਮਹੱਤਤਾ ਵਧਾਉਣ ਵਾਲੀ ਗੱਲ ਹੈ। ਮੈਂ ਸਮਝਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਪੂਰੇ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਕਿਸੇ ਦਾ ਰਾਜਨੀਤਿਕ ਵਿਰੋਧ ਹੋ ਸਕਦਾ, ਪਰ ਤੁਸੀਂ ਪੂਰੇ ਇੱਕ ਜਮਾਤ ਨੂੰ, ਇੱਕ ਜਿਹੜਾ ਸਾਡਾ ਗੁਰੂ ਮਹਾਰਾਜ ਨੇ ਕਿਹਾ ਉੱਤਮ ਖੇਤੀ, ਉਸ ਖੇਤੀ ਨਾਲ ਜੁੜੇ ਇੱਕ ਪੂਰੇ ਖਿੱਤੇ ਨੂੰ ਤੁਸੀਂ ਇਸ ਕਿਸਮ ਦੇ ਸ਼ਬਦ ਇਸਤੇਮਾਲ ਕਰੋ, ਕਿਸੇ ਨੂੰ ਸ਼ੋਭਾ ਨਹੀਂ ਦਿੰਦਾ। ਤੇ ਖਾਸ ਤੌਰ ਤੇ ਕਿਸੇ ਵੀ ਰਾਜਨੀਤਿਕ ਲੀਡਰ, ਸੋ ਕਾਲਡ ਲੀਡਰ ਨੂੰ ਤਾਂ ਗੱਲ ਜਮਾ ਸ਼ੋਭਾ ਨਹੀਂ ਦਿੰਦੀ।
ਐਮਰਜੈਂਸੀ ਫਿਲਮ ਨੂੰ ਲੈ ਕੇ ਵੀ ਸਰਟੀਫਿਕੇਟ।
ਦੇਖੋ, ਨਾ ਮੈਂ ਫਿਲਮ ਦੇਖੀ, ਨਾ ਕੋਈ ਐਮਰਜੈਂਸੀ ਦਾ ਇਸ ਮਸਲੇ ਨਾਲ, ਇਹ ਤਾਂ ਅਜੇ ਅਟਕਲਾਂ ਹੀ ਹੈ। ਨਾ ਤਾਂ ਮੈਂ ਟ੍ਰੇਲਰ ਦੇਖਿਆ, ਨਾ ਫਿਲਮ ਤਾਂ ਅਜੇ ਸ਼ਾਇਦ ਰਿਲੀਜ਼ ਹੋਈ ਨਹੀਂ, ਆਊਗੀ ਉਦੋਂ ਦੇਖਾਂਗੇ। ਪਰ ਅੱਜ ਦੇ ਦਿਨ ਜਿਹੜੀ ਐਮਰਜੈਂਸੀ, ਮੈਂ ਸਮਝਦਾ ਵੀ ਐਮਰਜੈਂਸੀ ਵਾਲੀ, we are at a pre emergency level ਇੱਥੇ ਪੰਜਾਬ ਦੇ ਅੰਦਰ। ਉਹ ਜਿਹੇ ਹਾਲਾਤ ਬਣੇ ਖੜੇ ਹੈ ਵੀ ਫੇਰ ਕਿਸਮ ਦੇ ਉਹ ਕਾਲੇ ਬੱਦਲ ਜਿਹੜੇ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਸਰਦਾਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਸੀ, ਉਹ ਦੁਬਾਰਾ ਘੁੱਟਣ ਲੱਗੇ ਅੱਜ ਪੰਜਾਬ ਦੇ ਉੱਤੇ।